ਆ। ਤੇ ਇਹਦੇ ਅਮਰੀਕਾ ਵਰਗੇ ਸ਼ਕਤੀਸ਼ਾਲੀ ਦੇਸ਼ 'ਚ ਜਿੱਥੇ ਟਰੰਪ ਵਰਗੇ ਨੂੰ ਨਹੀਂ ਬਖਸ਼ਿਆ ਤੇ ਕਿੰਨੇ ਵੀ ਦੇਸ਼ ਨਾਲ ਗੱਦਾਰੀ ਕੀਤੀ ਆ। ਇਹਦੇ ਨਾਲ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਹੜਾ punjab ਸਰਕਾਰ ਨੇ ਇੱਕ ਹੋਰ ਬੜਾ punjab ਵਿਰੋਧੀ, ਕਿਸਾਨ ਵਿਰੋਧੀ ਫੈਸਲਾ ਕੀਤਾ ਕਿ 152 ਮੰਡੀਆਂ ਚਲਾਉਣੀਆਂ, ਬਾਕੀ ਜਿਹੜੀਆਂ ਸਬ ਮੰਡੀਆਂ ਉਹ ਬੰਦ ਕਰ ਦੇਣੀਆਂ।
ਹਲਕਾ ਅਜਨਾਲਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਸਾਬਕਾ ਵਿਧਾਇਕ ਅਮਰਪਾਲ ਸਿੰਘ ਬੋਨੀ ਅਜਨਾਲਾ ਵੱਲੋਂ ਵਰਕਰਾਂ ਨਾਲ ਆਉਣ ਵਾਲੀਆਂ 2022 ਦੀਆਂ ਚੋਣਾਂ ਨੂੰ ਲੈ ਕੇ ਮੀਟਿੰਗ ਕੀਤੀ ਗਈ। ਇਸ ਮੌਕੇ ਉਹਨਾਂ ਨੇ ਕਿਹਾ ਕਿ ਬੀਜੇਪੀ ਦੇ ਨੇਤਾ ਤਰੁਣ ਚੁੱਘ ਕਹਿ ਰਹੇ ਨੇ ਕਿ 117 ਸੀਟਾਂ ਤੇ ਚੋਣ ਲੜ ਕੇ ਜਿੱਤ ਹਾਸਲ ਕਰੇਗੀ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਕਿ ਬੀਜੇਪੀ ਸਭ ਜਗ੍ਹਾ ਤੋਂ ਚੋਣ ਲੜ ਸਕਦੀ ਹੈ, ਪਰ ਆਉਣ ਵਾਲੀਆਂ ਨਗਰ ਪੰਚਾਇਤ ਦੀਆਂ ਚੋਣਾਂ ਦੇ ਦੌਰਾਨ ਹੀ ਲੋਕਾਂ ਨੇ ਫੈਸਲਾ ਕਰ ਦੇਣਾ ਹੈ ਕਿ ਕਿਸ ਪਾਰਟੀ ਨੂੰ ਲੋਕਾਂ ਨੇ ਰਾਜ ਭਾਗ ਦੇਣਾ ਹੈ।
ਆ ਬੀਜੇਪੀ ਜਿਹੜੀ ਚੁੱਘ ਸਾਹਿਬ ਕਹਿੰਦੇ ਪਏ ਕਿ 117 ਲੜਨੀ ਹੈ, ਇਹਦੇ 'ਚ ਇਹ ਸਾਰੇ ਹਿੰਦੁਸਤਾਨ 'ਚ ਜਿੱਥੇ ਮਰਜ਼ੀ ਲੜ ਸਕਦੇ ਆ। ਤੇ ਇਹਦੇ ਅਮਰੀਕਾ ਵਰਗੇ ਸ਼ਕਤੀਸ਼ਾਲੀ ਦੇਸ਼ 'ਚ ਜਿੱਥੇ ਟਰੰਪ ਵਰਗੇ ਨੂੰ ਨਹੀਂ ਬਖਸ਼ਿਆ ਤੇ ਕਿੰਨੇ ਵੀ ਦੇਸ਼ ਨਾਲ ਗੱਦਾਰੀ ਕੀਤੀ ਆ, ਕਿੰਨੇ ਵੀ ਦੇਸ਼ ਦਾ ਬੇੜਾ ਗਰਕ ਕੀਤਾ ਆ, ਇਹ ਤੇ ਸਾਰੇ ਹਿੰਦੁਸਤਾਨ 'ਚ ਲੜ ਸਕਦੇ ਆ। ਇਹਦੇ ਆ ਮੇਰਾ ਖਿਆਲ ਨਗਰ ਕੌਂਸਲ ਦੀਆਂ, ਨਗਰ ਨਿਗਮ ਦੀਆਂ ਇਲੈਕਸ਼ਨਾਂ ਆਉਣੀਆਂ punjab 'ਚ, ਇਹਦੇ ਉਦੋਂ ਹੀ ਸੰਗਤ ਨੇ, punjab ਦੀ ਸੰਗਤ ਨੇ ਫੈਸਲਾ ਕਰ ਦੇਣਾ, ਕਾਂਗਰਸ ਦਾ ਵੀ, ਅਕਾਲੀ ਦਲ ਦਾ ਵੀ, ਬੀਜੇਪੀ ਦਾ, ਹੋਰ ਵੀ ਜਿਹੜੀਆਂ ਨੁੱਕੜ ਪਾਰਟੀਆਂ ਵਾਲੀਆਂ ਮੀਟਿੰਗਾਂ ਕਰਦੇ ਉਹਨਾਂ ਦੀਆਂ ਵੀ, ਕਿ ਕਿਹਨਾਂ ਨੂੰ ਲੋਕਾਂ ਨੇ ਰਾਜ ਭਾਗ ਦੇਣਾ ਹੈ। ਇਸ ਦੇ ਨਾਲ ਇਹ ਵੀ ਮੈਨੂੰ ਪਤਾ ਲੱਗਾ ਕਿ ਜਿਹੜਾ punjab ਸਰਕਾਰ ਨੇ ਇੱਕ ਹੋਰ ਬੜਾ punjab ਵਿਰੋਧੀ, ਕਿਸਾਨ ਵਿਰੋਧੀ ਫੈਸਲਾ ਕੀਤਾ ਕਿ 152 ਮੰਡੀਆਂ ਚਲਾਉਣੀਆਂ, ਬਾਕੀ ਜਿਹੜੀਆਂ ਸਬ ਮੰਡੀਆਂ ਉਹ ਬੰਦ ਕਰ ਦੇਣੀਆਂ। ਇਹ ਤੇ ਮੈਂ ਸ਼ੁਰੂ ਤੋਂ ਕਹਿ ਰਿਹਾ ਕਿ ਜਿਹੜਾ ਰਾਜਾ ਕੁੰਭਕਰਨ ਦੀ ਨੀਂਦ ਸੁੱਤਾ ਹੋਵੇ, ਤੇਲ ਕੰਨਾਂ 'ਚ ਤੇਲ ਪਾ ਕੇ, ਸਰੋਂ ਦਾ ਤੇਲ ਪਾ ਕੇ ਵੀ ਨਾ ਉੱਠੇ, ਤੇ ਉਹਨੇ ਮੰਡੀਆਂ ਬੰਦ ਕੀ, ਉਹਨੇ ਸਾਰਾ punjab ਅੱਗੇ ਬੰਦ ਹੋਇਆ ਵਰਗਾ ਹੀ ਆ। ਨਸ਼ੇ ਇੱਥੇ ਵਿਕਦੇ ਪਏ, ਘੁਟਾਲੇ ਇੱਥੇ ਹੋ ਰਹੇ ਆ ਸਭ, ਆ ਸ਼ਰਾਬ ਘੁਟਾਲਾ, ਬਿਜਲੀ ਘੁਟਾਲਾ, ਆ ਗਰੀਬ ਬੱਚਿਆਂ ਦਾ ਜਿਹੜੇ ਐਸਸੀ ਬੱਚਿਆਂ ਦੇ ਸਕਾਲਰਸ਼ਿਪ ਦਾ ਘੁਟਾਲਾ, ਆ ਕਿਹੜਾ ਕਰੋਨਾ ਦਾ ਘੁਟਾਲਾ, ਆ ਜਿਹੜੀਆਂ ਮੈਡੀਕਲ ਸੁਵਿਧਾਵਾਂ ਉਹਦੇ 'ਚ ਘੁਟਾਲਾ, ਕਿੱਥੇ ਘੁਟਾਲਾ ਨਹੀਂ ਹੋਇਆ। ਮੇਰਾ ਕਹਿਣ ਤੋਂ ਭਾਵ ਇਹ ਆ, ਇਹ ਸਰਕਾਰ, ਇਸ ਕਾਂਗਰਸ ਸਰਕਾਰ ਨੇ ਇੱਕ ਕੋਝਾ ਮਜ਼ਾਕ ਬਣਾਇਆ ਆ। ਇਹਦੇ ਦੇ ਮੁੱਖ ਮੰਤਰੀ ਨੇ, ਇਹਦੇ ਜਿਹੜੇ ਮੰਤਰੀ ਆ ਸਮੁੱਚੇ, ਇਹਦੀ ਜਿਹੜੇ ਨਾਲ ਐਮਐਲਏ ਲੱਗੇ ਨੇ ਨਾਲ, ਆ ਜਿਹੜੀਆਂ ਮੰਡੀਆਂ ਬੰਦ ਹੋਣ ਜਾ ਰਹੀਆਂ, ਇਹ ਤੇ ਸਰਕਾਰ ਦੇ ਵੱਸ ਦਾ ਰੋਗ ਆ, ਇਹ 'ਚ ਤੇ ਸੈਂਟਰ ਦਾ ਰੋਲ ਹੀ ਕੋਈ ਨਹੀਂ ਆ। ਇਹ ਦੇਣ ਸਾਨੂੰ ਮੌਕੇ, ਸੇਵਾ ਦਾ ਮੌਕਾ, ਤੇ ਅਸੀਂ ਵੇਖਿਆ ਕਿਹੜਾ ਬੰਦ ਕਰਦਾ ਆ ਜਿਹੜੀਆਂ ਜ਼ਿਮੀਂਦਾਰਾਂ ਦੀਆਂ ਮੰਡੀਆਂ ਖੜ ਕੇ ਨਾ ਚਾਲੂ ਨਾ ਕਰਾਈਆਂ ਤੇ ਫਿਰ ਵੇਖਿਓ ਇਹਨਾਂ ਨੇ। ਤੇ ਤੁਹਾਨੂੰ ਯਾਦ ਹੋਵੇਗਾ ਜਦੋਂ ਇਹ ਸਰਕਾਰ ਬਣੀ ਆ, ਮੇਰੇ ਹਲਕੇ ਦੇ ਘੱਟੋ ਘੱਟ 35-40 ਸਕੂਲ ਹੀ ਬੰਦ ਕਰਤੇ ਸੀ ਇਹਨਾਂ ਨੇ ਜਿਹੜੇ ਗਰੀਬ ਬੱਚਿਆਂ ਦੇ। ਉਸ ਤੋਂ ਬਾਅਦ ਲੋਕਾਂ ਦੀਆਂ ਪੈਨਸ਼ਨਾਂ, ਲੋਕਾਂ ਦੀਆਂ ਆਪਣੀਆਂ ਸਗਨ ਸਕੀਮਾਂ, ਲੋਕਾਂ ਦੀਆਂ ਲੋਕ ਭਲਾਈ ਸਕੀਮਾਂ ਸਾਰੀਆਂ ਬੰਦ ਕਰਤੀਆਂ ਇਹਨਾਂ ਨੇ। ਦੇਣੀਆਂ ਤੇ ਕੀ ਸੀ? ਸ਼੍ਰੋਮਣੀ ਅਕਾਲੀ ਦਲ ਸਾਹ ਸੁਖਬੀਰ ਸਿੰਘ ਬਾਦਲ, ਸਾਹ ਪ੍ਰਕਾਸ਼ ਸਿੰਘ ਬਾਦਲ ਜੀ ਦੀਆਂ ਜਿਹੜੀਆਂ ਮੁੱਖ ਮੰਤਰੀ ਸਨ, ਸਾਡੇ ਡਿਪਟੀ ਮੁੱਖ ਮੰਤਰੀ ਸਨ, ਦੇਣੀਆਂ ਕੀ, ਪਹਿਲੀਆਂ ਦਿੱਤੀਆਂ ਲੋਕ ਭਲਾਈ ਸਕੀਮਾਂ ਸਾਡੀਆਂ ਬੰਦ ਕਰਤੀਆਂ। ਇਹ ਤੇ ਲੋਕ ਦੇ ਹੱਥਾਂ ਨੂੰ ਦੰਦੀਆਂ ਵੱਢਦੇ ਪਏ ਕਿ ਮਹਿਸੂਸ ਕਰ ਰਹੇ ਕਿ ਦਵਾ ਦਵ ਵੋਟਾਂ ਆਉਣ ਤੇ ਇਹਨਾਂ ਨੂੰ ਵਿਖਾਈਏ ਕਿ ਕਿਹੜੀ ਸਰਕਾਰ ਕਿਹੜੀ ਲੋਕ ਹਿੱਤ ਲਈ, ਕਿਹੜੀ ਲੋਕਾਂ ਦੀ ਸੇਵਾ ਕਰਦੀ ਹੈ।